ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਤੁਹਾਡਾ ਆਪਣਾ Bhullar Talwandi Sabo ala। ਤੇ ਜਿਹੜਾ ਭਰਾ ਮੇਰੋ ਪੰਜਾਬ ਸਰਕਾਰ ਨੇ ਸ਼ਿਕੰਜਾ ਕੱਸਿਆ ਚਿੱਟੇ ਤੇ, ਤੇ ਬਹੁਤ ਬਹੁਤ ਧੰਨਵਾਦ ਸਰਕਾਰ ਦਾ। ਤੇ ਮੈਂ ਤਾਂ ਇਹ ਆਂਹਦਾ ਸੀ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਸ਼ਿਕੰਜਾ ਹੋਰ ਕੱਸਣਾ ਚਾਹੀਦਾ। ਜਿਵੇਂ ਹੁਣ ਚਿੱਟਾ ਵੇਚਣ ਵਾਲੇ ਨੇ, ਜੇ ਉਹਨਾਂ 'ਤੇ ਥੋੜ੍ਹਾ ਜਿਹਾ ਸ਼ਿਕੰਜਾ ਹੋਰ ਕੱਸਿਆ ਜਾਵੇ ਵੀ ਜਿਹੜਾ ਵੇਚਦਾ ਸਿਆ ਗਿਆ, ਉਹਨਾਂ ਦੇ ਘਰ ਤਾਂ ਢਾਉਣੇ ਹੀ ਢਾਉਣੇ ਆ, ਤੇ ਬਾਕੀ ਜਿਹੜਾ ਬੰਦਾ ਵੇਚਦਾ ਸਿਆ ਗਿਆ ਤੇ ਉਹਨੂੰ ਭਰਾ ਮੇਰੋ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਉਹਨੂੰ ਫਾਂਸੀ ਦੀ ਸਜ਼ਾ ਹੋਵੇ ਜਿਹੜਾ ਵੇਚਦਾ ਸਿਆ ਗਿਆ। ਤੇ ਇੱਕ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਪੰਜਾਬ ਦੇ ਵਿੱਚ ਪੋਸਤ ਦੇ ਠੇਕੇ ਖੋਲ੍ਹੇ ਜਾਣ, ਕਿਉਂਕਿ ਜਿਹੜੇ ਬਜ਼ੁਰਗ ਵਿਚਾਰੇ ਖਾਂਦੇ ਨੇ ਤੇ ਉਹਨਾਂ ਨੂੰ ਪਿਲਸਣ ਪਲਸਣ ਆਉਂਦੀ ਆ, 1500 ਰੁਪਈਆ ਮਹੀਨੇ ਦਾ ਪਿਲਸਣ ਆਉਂਦੀ ਆ, ਤੇ ਉਹ ਵਿਚਾਰੇ ਮਹੀਨੇ ਤੋਂ 1500 ਦਾ ਪਾਈਆ ਕੁ ਲਿਆਉਂਦੇ ਸੀ। ਪਰ ਜਦੋਂ ਦਾ ਆਹ ਚਿੱਟੇ ਵਾਲਾ ਕੰਮ ਜਿਹਾ ਤੋਰਿਆ ਸਰਕਾਰ ਨੇ, ਸ਼ਿਕੰਜਾ ਕੱਸਿਆ, ਉਦੋਂ ਦਾ ਪੋਸਤ ਵੀ ਆਉਣਾ ਬੰਦ ਹੋ ਗਿਆ ਪੰਜਾਬ 'ਚ। ਤੇ ਘੱਟੋ ਘੱਟ ਵੇਚਣ ਵਾਲਿਆਂ ਨੇ ਵੀ 9-10 ਹਜ਼ਾਰ ਦਾ ਰੇਟ ਰੱਖਤਾ ਹੁਣ। ਤੇ ਪਹਿਲਾਂ ਤਾਂ ਬਜ਼ੁਰਗ ਪਾਈਆ ਕੁ ਲਿਆਉਂਦੇ ਸੀ, ਤੇ ਹੁਣ ਉਹ ਪਾਈਆ ਵੀ ਆਉਂਦਾ ਨਹੀਂ 1500 ਦਾ, ਕਿਉਂਕਿ ਹੁਣ ਉਹ ਬੰਦ ਹੋ ਗਿਆ। ਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਪੰਜਾਬ ਵਿੱਚ ਪੋਸਤ ਦੇ ਠੇਕੇ ਖੋਲ੍ਹਦੇ ਹੋ ਤੇ ਬਹੁਤ ਵਧੀਆ ਹੋਊਗਾ। ਵਿੱਚ ਭਰਾ ਕਹਿੰਦੇ ਨੇ ਵੀ ਜੇ ਪੰਜਾਬ ਵਿੱਚ ਪੋਸਤ ਦੇ ਠੇਕੇ ਖੁੱਲ੍ਹ ਗਏ ਤੇ ਸਾਰੇ ਹੀ ਖਾਣ ਲੱਗ ਜਾਣਗੇ। ਨਹੀਂ ਭਰਾ ਮੇਰੋ, ਜਿਹਨੇ ਖਾਣਾ ਉਹ ਤਾਂ ਖਾਊ ਖਾਊਗਾ, ਜਿਹਨੇ ਨਹੀਂ ਖਾਣਾ ਉਹ ਕੋਲ ਦੀ ਵੀ ਲੰਘ ਜੂਗਾ। ਹੁਣ ਆਪਣੇ ਪੰਜਾਬ ਦੇ ਵਿੱਚ ਹਰ ਪਿੰਡ ਦੇ ਵਿੱਚ ਇੱਕ ਦਾਰੂ ਦਾ ਠੇਕਾ, ਹਰ ਪਿੰਡ ਦੇ ਵਿੱਚ ਇੱਕ ਤਾਂ ਹੈਗਾ ਹੀ ਹੈਗਾ, ਤੇ ਨਹੀਂ ਦੋ, ਬਾਹਲੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਵੀ ਆ ਵੱਡੇ ਪਿੰਡਾਂ 'ਚ। ਜਿਹਨੇ ਦਾਰੂ ਪੀਣੀ ਆ, ਉਹਨੇ ਤਾਂ ਭਰਾਵੋ ਜਿੱਥੋਂ ਮਰਜ਼ੀ ਲਿਆਉਣੀ ਪੈ ਜੇ, ਉਹ ਤਾਂ ਪੀਊ ਪੀਊਗਾ, ਜਿੱਥੋਂ ਉਹਨੂੰ ਮਰਜ਼ੀ ਲਿਆਉਣੀ ਪੈ ਜੇ। ਤੇ ਜਿਹੜੇ ਨੇ ਨਹੀਂ ਪੀਣੀ, ਉਹ ਭਰਾ ਮੇਰੋ ਠੇਕੇ ਦੇ ਕੋਲ ਦੀ ਲੰਘ ਜੂਗਾ, ਨਹੀਂ ਪੀਂਦਾ, ਠੇਕੇ ਦੇ ਕੋਲ ਦੀ ਲੰਘ ਜੂ ਉਹ। ਜੇ ਵਿੱਚ ਭਰਾ ਕਮੈਂਟ ਕਰਨਗੇ ਵੀ ਯਾਰ ਇਹ ਨਸ਼ਿਆਂ ਨੂੰ ਪ੍ਰਮੋਟ ਕਰਦਾ, ਤੇ ਮੈਂ ਤਾਂ ਭਰਾ ਮੇਰੋ ਐਂ ਕਹਿਣਾ ਵੀ ਜਿਹੜਾ ਚਿੱਟਾ ਉਹਨੂੰ ਪੀ ਕੇ ਤਾਂ ਮੌਤ ਹੀ ਹੁੰਦੀ ਆ, ਮੰਨ ਕੇ ਚੱਲੋ। ਤੇ ਜਿਹੜਾ ਪੋਸਤ ਆ ਉਹ ਆਪਣੇ ਬਜ਼ੁਰਗ ਵੀ ਦੇਖੋ ਖਾਂਦੇ ਆਏ ਨਾ, ਕੰਮ ਕਰਦਾ ਬੰਦਾ ਖਾ ਕੇ, ਕੋਈ ਉਹਦੇ ਨਾਲ ਮੌਤ ਨਹੀਂ ਹੁੰਦੀ, ਕੁਛ ਨਹੀਂ ਹੁੰਦਾ। ਕੁਦਰਤੀ ਚੀਜ਼ ਆ ਉਹ, ਕੁਦਰਤ ਨੇ ਤਿਆਰ ਕਰੀ ਆ। ਜਿਹੜੀ ਕੈਮੀਕਲ ਪਾ ਕੇ ਤਿਆਰ ਕਰਿਆ, ਉਹੀ ਮਾਰਦਾ ਹੁੰਦਾ ਨਸ਼ਾ ਭਰਾ ਮੇਰੋ। ਜੇ ਪੋਸਤ ਦੀ ਖੇਤੀ ਹੋ ਜੇ ਭਾਵੇਂ, ਤੇ ਭਾਵੇਂ ਠੇਕੇ ਖੋਲ੍ਹੇ ਜਾਣ, ਤੇ ਸਰਕਾਰ ਨੂੰ ਵੀ ਆਮਦਨ ਹੋਊਗੀ, ਸਰਕਾਰ ਨੂੰ ਵੀ ਫੁੱਲ ਆਮਦਨ ਹੋਊਗੀ ਇਹਦੀ। ਜਿਹੜਾ ਬਾਹਰਲੇ ਸੂਬਿਆਂ 'ਚ ਆਪਣਾ ਪੈਸਾ ਜਾਂਦਾ, ਉਹ ਆਪਣੇ ਪੰਜਾਬ 'ਚ ਹੀ ਰਹਿਣ ਲੱਗ ਜੂਗਾ। ਤੇ ਇਹੀ ਮੰਗ ਹੈ ਸਾਡੀ ਪੰਜਾਬ ਸਰਕਾਰ ਤੋਂ ਵੀ ਪੋਸਤ ਦੇ ਠੇਕੇ ਖੋਲ੍ਹੇ ਜਾਣ।
ਤੇ ਜੇ ਮੰਨ ਕੇ ਚੱਲੋ ਸਰਕਾਰ ਚਾਹੇ, ਜਿਹੜੇ ਪੋਸਤ ਅਫੀਮ ਖਾਂਦੇ ਨੇ, ਕੋਈ ਵੀ ਨਸ਼ਾ ਕਰਦੇ ਨੇ, ਤੇ ਉਹਨਾਂ ਦੇ ਡੋਪ ਟੈਸਟ ਕਰੇ ਜਾਣ, ਪਿੰਡ ਪਿੰਡ ਦੇ ਵਿੱਚ ਜਾ ਕੇ ਡੋਪ ਟੈਸਟ ਕਰਕੇ ਉਹਨਾਂ ਦੇ, ਤੇ ਉਹਨਾਂ ਦੇ ਕਾਰਡ ਬਣਾਏ ਜਾਣ। ਉਹਨਾਂ ਦੇ ਕਾਰਡ ਬਣਾ ਕੇ ਤੇ ਸਰਕਾਰ ਦੀ ਨਿਗਰਾਨੀ ਦੇ ਹੇਠ ਉਹ ਜਿੰਨਾ ਖਾਂਦੇ ਨੇ ਓਨਾ ਉਹਨਾਂ ਨੂੰ ਦਿੱਤਾ ਜਾਵੇ। ਤੇ ਜਦੋਂ ਇਹ ਚੀਜ਼ ਆਪਣੇ ਪੰਜਾਬ ਦੇ ਵਿੱਚ ਆਮ ਹੋ ਗਈ ਤੇ ਕਿਸੇ ਨੇ ਭਰਾ ਮੇਰੇ ਹੱਥ ਨਹੀਂ ਲਾਉਣਾ, ਕੋਈ ਹੱਥ ਨਹੀਂ ਲਾਉਂਦਾ। ਜਦੋਂ ਕੋਈ ਚੀਜ਼ ਦੀ ਮੰਨ ਕੇ ਚੱਲੋ ਬਲੈਕ ਹੋ ਜੇ, ਉਦੋਂ ਅਗਲਾ ਹਰੇਕ ਦੇਖਦਾ ਵੀ ਯਾਰ ਆਪਾਂ ਵੀ ਖਾ ਕੇ ਦੇਖੀਏ ਇਹ ਕੀ ਚੀਜ਼ ਆ। ਜੇ ਆਮ ਹੋਵੇ ਤਾਂ ਕੋਈ ਭਰਾ ਮੇਰੇ ਹੱਥ ਨਹੀਂ ਲਾਉਂਦਾ। ਤੇ ਆਪਣੇ ਪੰਜਾਬ ਦੇ ਵਿੱਚ ਦੇਖ ਲਓ ਤੁਸੀਂ, ਸੁੱਖਾ ਹਰੇਕ ਪਹੀ ਤੇ, ਖਾਲ ਤੇ, ਤੇ ਆਪਣੇ ਖੇਤਾਂ ਦੇ ਵਿੱਚ ਕਿੰਨਾ ਖੜ੍ਹਾ ਹੁੰਦਾ, ਕਿੰਨੇ ਕੁ ਭੰਗੀ ਆ, ਕੋਈ ਨਹੀਂ ਖਾਂਦਾ, ਵਾਧੂ ਖੜ੍ਹਾ ਆਪਣੇ। ਤੇ ਇਹੀ ਹੁਣ ਹਿਮਾਚਲ ਨੇ ਦੇਖ ਲਓ ਖੇਤੀ ਇਹਦੀ ਲੀਗਲ ਕਰਤੀ। ਹਿਮਾਚਲ ਪ੍ਰਦੇਸ਼ ਨੇ ਪੋਸਤ ਦੀ ਖੇਤੀ, ਆਹਦੀ ਸੁੱਖੇ ਦੀ ਖੇਤੀ ਲੀਗਲ ਕਰਤੀ ਵੀ ਤੁਸੀਂ ਬੀਜ ਸਕਦੇ ਹੋ। ਤੇ ਆਪਣੇ ਵੀ ਪੰਜਾਬ ਸਰਕਾਰ ਜੇ ਚਾਹੇ ਤਾਂ ਆਪਾਂ ਨੂੰ ਇਹ ਖੇਤੀ ਦੇ ਸਕਦੀ ਆ। ਤੇ ਨਾਲੇ ਮੰਨ ਕੇ ਚੱਲੋ ਕੋਈ ਵੀ ਨੌਜਵਾਨ ਮਰਦਾ ਨਹੀਂ। ਹੁਣ ਚਿੱਟਾ ਪੀ ਪੀ ਕੇ ਦੇਖ ਲਓ ਤੁਸੀਂ, ਭੈਣਾਂ ਦੇ ਭਰਾ, ਮਾਵਾਂ ਦੇ ਪੁੱਤ ਸਿਵਿਆਂ ਨੂੰ ਜਾਈ ਜਾਂਦੇ ਆ ਤੇ ਦੇਖੋ ਕਿਵੇਂ ਵੈਣ ਪੈਂਦੇ ਆ ਤੇ ਮਾਵਾਂ ਰੋਂਦੀਆਂ ਝੱਲੀਆਂ ਨਹੀਂ ਜਾਂਦੀਆਂ। ਤੇ ਮੈਂ ਤਾਂ ਪੰਜਾਬ ਸਰਕਾਰ ਨੂੰ ਇਹੀ ਬੇਨਤੀ ਕਰਦਾ ਵੀ ਪੋਸਤ ਦੇ ਛੇਕੜ ਠੇਕੇ ਹੀ ਖੋਲ੍ਹ ਦਿਓ, ਪੋਸਤ ਦੇ ਠੇਕੇ ਖੁੱਲ੍ਹ ਜਾਣ ਤੇ ਭਰਾ ਮੇਰੇ ਕੋਈ ਵੀ ਮੰਨ ਕੇ ਚੱਲੋ ਮਰਦਾ ਨਹੀਂ ਗਾ। ਤੇ ਆਪਣੇ ਪਹਿਲਾਂ ਆਪਾਂ ਆਪਣੇ ਪਿਓ ਦਾਦੇ ਖਾਂਦੇ ਰਹੇ ਨੇ ਤੇ ਗੋਲੀਆਂ ਗਾਲੀਆਂ ਸਾਰਾ ਕੁਛ ਬੰਦ ਹੋ ਜੂਗਾ, ਚੋਰੀਆਂ ਬੰਦ ਹੋ ਜਾਣਗੀਆਂ। ਜਿਹੜੇ ਚਿੱਟਾ ਪੀ ਕੇ ਚੋਰੀਆਂ ਕਰਦੇ ਨੇ, ਰੋਜ਼ ਪੈਸਾ ਕਿੱਥੋਂ ਆਵੇ ਇੰਨਾ? ਘੱਟੋ ਘੱਟ 1000 ਰੁਪਈਆ ਚਾਹੀਦਾ ਆਂਦੇ, ਜੇ ਚਿੱਟਾ ਪੀਣਾ 1000 ਰੁਪਈਆ ਚਾਹੀਦਾ, 1000 ਰੁਪਈਆ ਕਿੱਥੋਂ ਆਊਗਾ ਰੋਜ਼? ਤੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਚਿੱਟੇ ਵਾਲਿਆਂ 'ਤੇ ਸ਼ਿਕੰਜਾ ਕੱਸਿਆ। ਤੇ ਬਾਕੀ ਪੰਜਾਬ ਸਰਕਾਰ ਨੂੰ ਹੋਰ ਕਹਿੰਦੇ ਹਾਂ, ਇੱਕ ਬੇਨਤੀ ਹੋਰ ਕਰਦੇ ਹਾਂ ਵੀ ਤੁਸੀਂ ਘਰ ਵੀ ਵਧੀਆ ਗੱਲ ਆ ਵੀ ਢਾਉਂਦੇ ਹੋ, ਢਾਓ, ਤੇ ਉਹਨਾਂ ਨੂੰ ਜਿਹਦੇ ਕੋਲੋਂ ਚਿੱਟਾ ਵੇਚਦਾ ਜਿਹੜਾ, ਉਹਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਜਦੋਂ ਆਪਾਂ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਤਾ ਇਹ, ਤੇ ਚਿੱਟਾ ਵੇਚਣ ਦੇ, ਪੀਣ ਦੀ ਗੱਲ ਤਾਂ ਦੂਰ, ਕਿਸੇ ਨੇ ਵੇਚਣਾ ਵੀ ਨਹੀਂ। ਜੇ ਅਗਲੇ ਨੂੰ ਪਤਾ ਲੱਗ ਗਿਆ ਵੀ ਯਾਰ ਵੀ ਜੇ ਸਰਕਾਰ ਨੂੰ ਪਤਾ ਲੱਗ ਗਿਆ ਤੇ ਆਪਾਂ ਨੂੰ ਮੰਨ ਕੇ ਚੱਲੋ ਫਾਂਸੀ ਦੀ ਸਜ਼ਾ ਹੋਊਗੀ, ਤੇ ਕਿਸੇ ਨੇ ਭਰਾ ਮੇਰੇ ਚਿੱਟੇ ਕੰਨੀ ਮੂੰਹ ਨਹੀਂ ਕਰਨਾ। ਤੇ ਮੈਂ ਵੀ ਇੱਕ ਪੋਸਤ ਦੀ ਆਪਣੇ ਫੋਟੋ ਪਾਈ ਸੀਗੀ ਤੇ ਉਹਦੇ ਉੱਤੇ ਸਾਰੇ ਭਰਾਵਾਂ ਦੇ ਬਹੁਤ ਵਧੀਆ ਕਮੈਂਟ ਆਏ। ਸਾਰਿਆਂ ਨੇ ਹਾਂ 'ਚ ਹੀ ਮੰਨ ਕੇ ਚੱਲੋ ਹੁੰਗਾਰਾ ਭਰਿਆ ਵੀ ਠੇਕੇ ਖੁੱਲ੍ਹਣੇ ਚਾਹੀਦੇ ਨੇ। ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਾਰੇ ਜਿੰਨੇ ਭਰਾ ਕੋਈ ਗੋਲੀ ਖਾਂਦਾ, ਕੋਈ ਕੈਪਸੂਲ ਖਾਂਦਾ, ਕੁਛ ਵੀ ਖਾਂਦਾ, ਤੇ ਉਹਨਾਂ ਦੇ ਡੋਪ ਟੈਸਟ ਕਰਕੇ ਉਹਨਾਂ ਦੇ ਲਾਇਸੈਂਸ ਬਣਾਏ ਜਾਣ ਤੇ ਉਹਨਾਂ ਨੂੰ ਸਰਕਾਰ ਦੀ ਨਿਗਰਾਨੀ ਹੇਠ ਮੰਨ ਕੇ ਚੱਲੋ ਉਹਨਾਂ ਨੂੰ ਪੋਸਤ ਦਿੱਤਾ ਜਾਵੇ ਤੇ ਕੋਈ ਚੋਰੀ ਨਹੀਂ ਹੋਣੀ, ਕੁਛ ਨਹੀਂ ਹੋਣਾ ਭਰਾ ਮੇਰੇ। ਦਾਰੂ ਦੇ ਠੇਕੇ ਭਾਵੇਂ ਬੰਦ ਕੀਤੇ ਜਾਣ, ਦਾਰੂ ਪੀ ਕੇ ਲੜਾਈਆਂ ਹੀ ਹੁੰਦੀਆਂ, ਕੋਈ ਦਾਰੂ ਬਾਹਲੀ ਚੰਗੀ ਚੀਜ਼ ਨਹੀਂ, ਇਹ ਵੀ ਇੱਕ ਨਸ਼ਾ ਹੀ ਹੈ ਊਂ ਤਾਂ, ਜੇ ਸਰਕਾਰ ਚਾਹੇ। ਤੇ ਮੇਰੀ ਤਾਂ ਇਹੀ ਬੇਨਤੀ ਹੈ ਸਰਕਾਰ ਨੂੰ ਵੀ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਵੇ ਜਾਂ ਤਾਂ ਤੇ ਜਾਂ ਠੇਕੇ ਜ਼ਰੂਰ ਖੋਲ੍ਹੇ ਜਾਣ। ਤੇ ਜਿਹੜੇ ਜਿਹੜੇ ਮੇਰੀ ਇਹ ਗੱਲ ਨਾਲ ਸਹਿਮਤ ਆ ਤੇ ਉਹ ਭਰਾ ਬਣ ਕੇ ਕਮੈਂਟ ਜ਼ਰੂਰ ਕਰਿਓ ਵੀ ਇਹ ਗੱਲ ਸਹੀ ਆ ਜਾਂ ਗਲਤ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੀ ਆਪਣੇ ਭਰਾਵਾਂ ਤੱਕ ਪਹੁੰਚ ਜੇ। ਓਕੇ ਭਰਾ, ਧੰਨਵਾਦ, ਜਿਉਂਦੇ ਵਸਦੇ ਰਹੋ।